ਸੰਗਰੂਰ ਦੇ ਪਿੰਡ ਖਡਿਆਲ ਨੇੜੇ ਬੀਤੀ ਰਾਤ ਅਚਾਨਕ ਨਹਿਰ 'ਚ ਪਾੜ ਪੈ ਗਿਆ। ਇੱਕ ਪਾੜ ਵੱਧਦਾ ਵੱਧਦਾ ਜਿਹੜਾ ਹੈ 50 ਫੁੱਟ ਤੱਕ ਪਹੁੰਚ ਗਿਆ, ਜਿਸ ਦੇ ਨਾਲ ਨੇੜਲੇ ਕਿਸਾਨਾਂ ਦੇ ਸੈਂਕੜੇ ਏਕੜ ਝੋਨੇ ਦੀ ਫਸਲ ਜਿਹੜੀ ਹੈ ਬਰਬਾਦ ਹੋ ਗਈ। ਮਹੱਤਵ ਹੈ ਦੱਸਦੇ ਕਿ ਵਿਅਕਤੀਆਂ ਨੇ ਇਸ ਦੀ ਜਾਣਕਾਰੀ ਨਹਿਰੀ ਵਿਭਾਗ ਨੂੰ ਦਿੱਤੀ ਹੈ, ਜਿੱਥੇ ਨਹਿਰੀ ਵਿਭਾਗ ਨੇ ਕਰਮਚਾਰੀ ਅਤੇ ਆਮ ਲੋਕ ਪਾੜ ਨੂੰ ਪੂਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਮੌਕੇ ਤੇ ਮੌਜੂਦ ਪੀੜਤ ਕਿਸਾਨ ਦੇ ਕਹਿਣਾ ਕਿ ਉਹਨਾਂ ਦੀ ਤਾਜ਼ਾ ਤਾਜ਼ਾ ਲਾਈ ਝੋਨੇ ਦੀ ਫਸਲ ਜਿਹੜੀ ਉਹ ਬਰਬਾਦ ਹੋ ਗਈ ਹੈ, ਇਸ ਲਈ ਜਦੋਂ ਇਹ ਪਾਣੀ ਸੁੱਕੇਗਾ ਤਾਂ ਫਸਲ ਦੁਬਾਰਾ ਲਗਾਉਣੀ ਪਵੇਗੀ। ਪਰ ਇੱਥੇ ਸਮੱਸਿਆ ਇਹ ਹੈ ਕਿ ਹੁਣ ਝੋਨੇ ਦੀ ਪਨੀਰੀ ਜਿਹੜੀ ਉਹ ਮਿਲਣੀ ਔਖੀ ਹੋ ਜਾਵੇਗੀ। ਉਹਨਾਂ ਇਹ ਵੀ ਦੱਸਿਆ ਕਿ ਬੀਤੇ ਸਾਲ ਵੀ ਇਸੇ ਨਹਿਰ ਤੇ ਇਸੇ ਹੀ ਜਗ੍ਹਾ ਤੇ ਪਾੜ ਪੈ ਗਿਆ ਸੀ ਤੇ ਉਸ ਵੇਲੇ ਵੀ ਕਿਸਾਨਾਂ ਦੀ ਫਸਲ ਦਾ ਭਾਰੀ ਨੁਕਸਾਨ ਹੋਇਆ ਸੀ ਤੇ ਕਿਸਾਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਨਹਿਰ ਦੇ ਦੋਵਾਂ ਕੰਢਿਆਂ ਨੂੰ ਮਜ਼ਬੂਤ ਜਿਹੜਾ ਉਹ ਕੀਤਾ ਜਾਵੇ।
ਕਿਹੜਾ ਪਿੰਡ ਹੈਗਾ?
ਖਡਿਆਲ ਜੀ।
ਸਤਿਗੁਰੂ ਜੀ, ਕੀ ਘਟਨਾ ਹੋਈ ਹੈ ਪਿਛਲੇ ਰਾਤ ਜਿਹੜੀ ਹੋਈ ਹੈ ਜੀ?
ਘਟਨਾ ਤੁਹਾਡੇ ਸਾਹਮਣੇ ਜੀ, ਉੱਥੋਂ ਨਹਿਰ ਟੁੱਟ ਗਈ ਜੀ, ਸਿਰਫ ਮਹਿਕਮੇ ਦੀ ਅਣਗੌਲੀ ਕਰਕੇ।
ਹੂੰ ਹੂੰ ਹੂੰ
ਅਸੀਂ ਨਾ ਇੱਕ ਹਫ਼ਤਾ ਪਹਿਲਾਂ SDO ਨੂੰ, ਜੇਈ ਸਾਹਿਬ ਨੂੰ, ਸਭ ਨੂੰ ਵੀਡੀਓ ਬਣਾ ਕੇ, ਫੋਟੋਆਂ ਖਿੱਚ ਕੇ ਅਸੀਂ ਹਰ ਰੋਜ਼ ਉਹਨਾਂ ਨੂੰ ਟੈਲੀਫੋਨ 'ਤੇ ਮੈਸੇਜ ਵੀ ਕਰਦੇ ਰਹੇ ਹਾਂ ਵੀ ਪਾਣੀ ਇਹਦੇ ਨਹਿਰ ਦੇ ਵਿੱਚ ਪਾਣੀ ਘਟਾ ਦਿਓ, ਘਟਾ ਦਿਓ, ਨਹਿਰ ਟੁੱਟੂਗੀ, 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 ਅਤੇ ਉਹਨਾਂ ਨੇ ਕੋਈ ਸਾਡੀ ਨਹੀਂ ਸੁਣੀ।
ਹੂੰ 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 ਹੂੰ
ਅਤੇ ਉਸ ਤੋਂ ਬਾਅਦ ਜੀ ਰਾਤ ਦੇਖ ਲਓ ਤੁਹਾਡੇ ਸਾਹਮਣੇ, ਆਹ ਦੇਖ ਲਓ, ਘੱਟੋ ਘੱਟ 600-700 ਏਕੜ ਦੇ ਵਿੱਚ ਫਸਲ ਸਾਰੀ ਜਿਹੜੀ ਹੈਗੀ ਸਾਡੀ ਸਾਰੀ ਤਬਾਹ ਹੋ ਚੁੱਕੀ ਹੈ।
ਹੂੰ ਹੂੰ ਤਾਂ ਹੁਣ ਮੌਜੂਦਾ ਹਾਲਾਤ ਕੀ ਨੇ? ਕਿ ਪਾੜ ਬੰਦ ਕਰ ਲਿਆ ਗਿਆ ਕਿ ਹਲੇ ਹਾਲਾਤ?
ਨਹੀਂ ਜੀ ਨਹੀਂ, ਹਲੇ ਕੁਛ ਕੋਈ ਪਾੜ ਨਹੀਂ, ਤੁਹਾਡੇ ਸਾਹਮਣੇ ਉਹ ਪਾਣੀ ਵੈਸੇ ਹੀ ਚੱਲ ਰਿਹਾ ਹੈਗਾ, ਹਲੇ ਕੋਈ ਇੱਥੇ ਕੋਈ ਉਹ ਨਹੀਂ ਹੋਇਆ।
ਹਾਂ ਹਾਂ, ਕਿੰਨਾ ਕੁ ਕਿਸਾਨਾਂ ਦਾ ਨੁਕਸਾਨ ਲੱਗਦਾ ਹੈਗਾ?
ਕੋਈ ਤਕਰੀਬਨ ਮੈਨੂੰ ਲੱਗਦਾ 1000 ਏਕੜ ਦੇ ਲਗਭਗ ਸਾਰਾ ਝੋਨਾ ਲੱਗਿਆ ਹੋਇਆ ਸੀਗਾ। ਮੱਕੀਆਂ ਦੇਖ ਲਓ, ਸਾਰੇ ਮੱਕੀਆਂ ਦੀ ਫਸਲ ਤਬਾਹ ਹੋਈ ਹੋਈ, ਪਾਣੀ ਦੇ ਬਹੁਤ ਵੱਡਾ ਵੱਡਾ ਪਾਣੀ ਹੈ ਜੀ, ਘੱਟੋ ਘੱਟ 5-5 6-6 ਫੁੱਟ ਪਾਣੀ ਖੜ੍ਹਾ ਸਾਰੇ ਜ਼ਮੀਨਾਂ ਦੇ ਵਿੱਚ।
ਹੂੰ ਠੀਕ। ਨਾਮ ਹੈ ਆਪਣਾ?
ਸੰਦੀਪ ਸਿੰਘ ਹੈ ਜੀ, ਪਿੰਡ ਖਡਿਆਲਾ ਜੀ।
ਕੀ ਘਟਨਾ ਹੋਈ ਹੈਗੀ ਸੰਦੀਪ?
ਇਹ ਘਟਨਾ ਤਾਂ ਜੀ ਰਾਤ ਆਪਣੀ ਨਹਿਰ ਟੁੱਟੇਗੀ, ਤੁਹਾਨੂੰ ਪਤਾ ਹੀ ਹੈ ਜੀ।
ਹੂੰ
ਇਹ ਕੁਝ ਦਿਨ ਪਹਿਲਾਂ ਨਾ ਜੀ ਇਹ ਆਪਣੇ ਜਿਨ੍ਹਾਂ ਦੇ ਖੇਤ 'ਚ ਆਹ ਸਤਿਗੁਰ ਸਿੰਘ ਦੇ ਖੇਤ ਆ ਜੀ ਇੱਥੇ, ਇਹਨਾਂ ਨੇ ਪਹਿਲਾਂ ਇਹਨਾਂ ਨੂੰ ਜੀ ਪ੍ਰਸ਼ਾਸਨ ਨੂੰ ਵੀਡੀਓ ਵੀ ਭੇਜੀਆਂ ਨੇ, ਫੋਟੋਆਂ ਵੀ ਭੇਜੀਆਂ ਨੇ ਵੀ ਨਹਿਰ ਖਰਾਬ ਹੈ ਜੀ।
ਹੂੰ ਹੂੰ
ਪਰ ਮਹਿਕਮੇ ਨੇ ਅਣਗੌਲੀ ਐਵੇਂ ਕਰੀ ਹੈ, ਇਹ ਕਹਿੰਦੇ ਵੀ ਮਹਿਕਮੇ ਵਾਲੇ ਕਹਿੰਦੇ ਵੀ ਹਜੇ ਇਹ 'ਚ ਪਾਣੀ ਓਵਰਫਲੋ ਦੀ, ਉਹ ਕਹਿੰਦੇ ਓਵਰਫਲੋ ਹਜੇ ਹੋਰ ਵੀ ਛੱਡਾਂਗੇ ਪਾਣੀ ਇਹ 'ਚ, ਕਹਿੰਦੇ ਪਿੱਛੇ ਪਾਣੀ ਦਾ ਕੋਈ ਇੰਨਾ ਸਾਨੂੰ ਨਹੀਂ ਪਤਾ ਵੀ ਕੀ ਪ੍ਰੋਬਲਮ ਹੈਗੀ।
ਹੂੰ ਹੂੰ ਠੀਕ ਹੈ।
ਉਹਦੇ ਕਾਰਨ ਇਹ ਪਹਿਲਾਂ ਵੀ 3 ਸਾਲ ਤੋਂ ਲਗਾਤਾਰ ਟੁੱਟ ਰਹੀ ਹੈ ਜੀ ਨਹਿਰ ਇੱਥੋਂ।
ਕਦੋਂ ਤੋਂ ਟੁੱਟੀ ਹੈ ਰਾਤ?
ਇਹ ਰਾਤ ਜੀ ਦੇਖੋ ਐਵੇਂ ਤਾਂ ਨਹੀਂ ਐਗਜ਼ੈਕਟ ਨਹੀਂ ਪਤਾ ਵੀ ਰਾਤ ਨੂੰ 2 ਵਜੇ ਦੇ ਆਸ-ਪਾਸ ਟੁੱਟੀ ਹੈ ਜੀ।
ਪਰ ਹੁਣ ਵੀ ਪਾਣੀ ਚੱਲ ਰਿਹਾ ਨਹਿਰ ਦੇ ਵਿੱਚ?
ਇਹ ਪਾਣੀ ਚੱਲ ਰਿਹਾ ਜੀ, ਅਸੀਂ ਸਵੇਰ ਦੇ ਕਹਿ ਰਹੇ ਹਾਂ, ਕੋਈ ਪਿੱਛੋਂ ਪਾਣੀ ਨਹੀਂ ਬੰਦ ਹੋਇਆ ਜੀ, ਕੋਈ ਮਹਿਕਮੇ ਦਾ ਪ੍ਰਸ਼ਾਸਨ ਦਾ ਉਰੇ ਬੰਦਾ ਨਹੀਂ ਪਹੁੰਚਿਆ ਹੈਗਾ ਜੀ।
ਹਾਂ ਹਾਂ
ਹੁਣ ਇਹ ਜੀ ਨੁਕਸਾਨ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਹੋ ਗਿਆ ਜੀ, ਹੁਣ ਜੇ ਨਹਿਰ ਪਿੱਛੋਂ ਬੰਦ ਹੋ ਜੇ ਚੱਲ ਕੁਛ ਘੱਟ ਜੇ ਜੀ, ਪਰ ਹਰ ਸਾਲ ਇਦਾਂ ਹੀ ਹੁੰਦਾ ਜੀ।
ਹਾਂ
ਹੁਣ ਚੱਕਰ ਐ ਜੀ, ਇੱਕ ਆਹ ਨਹਿਰ ਦੇ ਥੱਲੇ ਡਰੇਨ ਆ ਗਿਆ ਜੀ, ਉਹਦੀ ਨਹੀਂ ਸਫਾਈ ਹੋ ਰਹੀ ਹੈਗੀ, ਉਹ ਪੁਲ ਹੈਗਾ, ਜੇ ਉਹ ਪੁਲ ਦੀ ਸਫਾਈ ਹੋਵੇ ਜੀ ਤਾਂ ਇਹ ਸਾਰਾ ਪਾਣੀ ਡਰੇਨ ਥਾਈਂ ਉਧਰ ਨਿਕਲ ਜੇ, ਪਰ ਇਹ ਨਹੀਂ ਨਿਕਲਦਾ।
ਠੀਕ ਠੀਕ। ਹੂੰ ਹੂੰ ਹੂੰ
ਜੋ ਬਾਰਿਸ਼ਾਂ ਦਾ ਪਾਣੀ ਆ ਜਾਂਦਾ ਨਾ ਜੀ, ਉਦੋਂ ਵੀ ਇੱਥੇ ਇਦਾਂ ਹੀ ਨੁਕਸਾਨ ਹੁੰਦਾ। ਹੁਣ ਆਹ ਦੇਖ ਲਓ ਜੀ, ਇੱਧਰ ਸਾਰੀਆਂ ਫਸਲਾਂ ਤਬਾਹ ਹੋ ਗਈਆਂ, ਸਾਡੇ ਲਈ ਲਾਉਣ ਲਈ ਝੋਨੇ ਨੂੰ ਲਾਉਣ ਲਈ ਜਿਹੜੀ ਪਨੀਰੀ ਬੀਜੀ ਉਹ ਵੀ ਖਰਾਬ ਹੋ ਗਈਆਂ ਜੀ।
ਹੂੰ
ਬਾਕੀ ਜ਼ਿਆਦਾਤਰ ਤਕਰੀਬਨ ਝੋਨਾ ਉਰੇ ਲੱਗ ਚੁੱਕਿਆ ਸੀਗਾ ਜੀ।
ਠੀਕ ਠੀਕ
ਇਹ ਹਰ ਸਾਲ ਦਾ ਹੀ ਇਹੀ ਕੰਮ ਹੈ ਜੀ ਉਰੇ।
ਠੀਕ।
ਮੈਂ ਆਪਣਾ ਕਿਹੜਾ ਪਿੰਡ ਹੈ ਜੀ?
ਜਗਦੀਪ ਸਿੰਘ ਹੈ ਜੀ। ਪਿੰਡ ਖਡਿਆਲਾ ਜੀ।
ਜਗਦੀਪ ਜੀ, ਕੀ ਨੁਕਸਾਨ ਹੋਇਆਗਾ, ਕੀ ਹਾਲਾਤ ਨੇ ਮੌਜੂਦਾ?
ਹਾਲਾਤ ਤਾਂ ਜੀ ਦੇਖੋ ਸਭ ਦੇ ਸਾਹਮਣੇ ਨੇ, ਹਾਲਾਤ ਤਾਂ ਗੰਭੀਰੇ ਬਣੇ ਹੋਏ ਨੇ ਜਿੰਨੇ ਬਣੇ ਹੋਏ ਨੇ। ਤੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਦੱਸ ਚੁੱਕੇ ਤੇ ਲਗਾਤਾਰ ਇਹ 2 ਸਾਲ ਹੋ ਗਏ ਨੇ ਨਹਿਰ ਟੁੱਟਦੀ ਨੂੰ। ਤੇ ਅਸੀਂ ਨੇ ਪਿਛਲੀ ਵਾਰ ਵੀ ਜਦੋਂ ਨਹਿਰ ਟੁੱਟੀ ਹੈ, ਅਸੀਂ MLA ਸਾਹਿਬ ਲਵੇ, ਸਾਰੇ ਪ੍ਰਸ਼ਾਸਨ ਲਵੇ, ਜੇਈ ਲਵੇ, SDM ਲਵੇ, ਸਭ ਲਵੇ ਜਾ ਕੇ ਇਤਲਾਹ ਕਰੀ ਸੀ ਵੀ ਇਹਦੀ ਮੁਰੰਮਤ ਕਰਵਾਓ। ਪਰ ਉਸ ਟਾਈਮ ਸਾਨੂੰ ਹਵਾਲਾ ਦਿੱਤਾ ਗਿਆ ਵੀ ਕੋਈ ਗੱਲ ਨਹੀਂ, ਹਜੇ ਨਹਿਰ ਚੱਲਦੀ ਹੈ, ਜਦੋਂ ਨਹਿਰ ਖੜੀ ਤੇ ਮੁਰੰਮਤ ਕਰਾਵਾਂਗੇ। ਪਰ ਸਾਨੂੰ ਬਸ ਇਕੱਲੇ ਦਿਲਾਸੇ ਮਿਲੇ ਨੇ। ਤੇ ਹੁਣ ਜਦੋਂ ਸਾਡਾ ਨੁਕਸਾਨ ਹੋ ਗਿਆ, ਹੁਣ ਸਾਰੇ ਉਰੇ ਇੱਕ ਆਪਾਂ ਕਹਿ ਦਈਏ ਵੀ ਆਪਦਾ ਫਰਜ਼ ਨਿਭਾਉਣ, ਇੱਕ ਉੱਪਰਲੀ ਟੈਂਪਰੇਰੀ ਫਰਜ਼ ਨਿਭਾਉਣ ਦੇ ਮਾਰੇ ਆ ਰਹੇ ਨੇ ਵੀ ਹੁਣ ਸਾਡਾ ਜਾਏ ਬਿਨਾਂ ਸਰਦਾ ਨਹੀਂ। ਨਹੀਂ ਇਹ ਏਸੀਆਂ ਵਾਲੇ ਕਮਰਿਆਂ ਚੋਂ ਨਿਕਲਦੇ ਨਹੀਂ। ਉਰੇ ਦੇਖ ਲਓ ਜੀ, ਸਾਡੀ ਸਾਰੀ ਫਸਲ ਬਰਬਾਦ ਹੋ ਗਈ। ਸਾਡਾ 40-40 ਹਜ਼ਾਰ ਰੁਪਏ ਦਾ ਕਿੱਲਾ ਤੇ ਖਰਚਾ ਕਰਿਆ ਹੋਇਆ ਮੱਕੀ ਦਾ, ਉਹ ਸਾਰੀ ਮੱਕੀ ਦੀ ਫਸਲ ਬਰਬਾਦ ਹੋ ਗਈ। ਆ ਤੁਸੀਂ ਪਿੱਛੇ ਦੇਖ ਰਹੇ ਹੋ ਜੀ, ਇਹ ਸਾਡਾ ਲਾ ਲਓ ਵੀ ਝੋਨਾ ਲੱਗਿਆ ਹੋਇਆ ਸੀਗਾ, ਬਾਕੀ ਜਿਹੜੀ ਪਨੀਰੀ ਰਹਿ ਗਈ ਪਿੱਛੇ ਉਹ ਸਾਰੀ ਮਰ ਜੂਗੀ। ਤੇ ਹੁਣ ਨਾ ਸਾਡੇ ਲਵੇ ਪਨੀਰੀ ਬੀਜਣ ਦਾ ਸਮਾਂ ਕੋਈ ਤੇ।
ਕੱਲ ਸੰਗਰੂਰ ਤੋਂ ਕਿਰਤਪਾਲ ਜੁੜ ਚੁੱਕੇ ਨੇ। ਕਿਰਤਪਾਲ, ਸੰਗਰੂਰ ਦੇ ਪਿੰਡ ਖਡਿਆਲ ਨੇੜੇ ਇੱਕ ਬੀਤੀ ਰਾਤ ਨੂੰ ਜਿਹੜਾ ਨਹਿਰ ਤੇ ਪਾੜ ਪਿਆ, ਕੀ ਕੁਝ ਜਾਣਕਾਰੀ ਉਸ ਨੂੰ ਲੈ ਕੇ?
ਜੀ ਜ਼ਰੂਰ, ਜਿਹੜਾ ਖਡਿਆਲ ਪਿੰਡ ਦੇ ਵਿੱਚ ਪਾੜ ਪਿਆ ਹੈਗਾ, ਤੁਸੀਂ ਇਹ ਸਥਿਤੀ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ ਕਿ ਪਾੜ ਪੈਣ ਤੋਂ ਬਾਅਦ ਜਿਹੜੀ ਜ਼ਮੀਨ ਸੀ ਲੋਕਾਂ ਦੀ, ਕਿਸਾਨਾਂ ਨੇ ਮੱਕੀ ਲਈ ਤਿਆਰ ਕੀਤੀ ਸੀ, ਕਿਉਂਕਿ ਕਣਕ ਦੀ ਫਸਲ ਵੱਢਣ ਤੋਂ ਬਾਅਦ ਜਾਂ ਜੀਰੀ ਲਈ ਤਿਆਰ ਕਰਨੀ ਪੈਂਦੀ ਹੈ, ਜਾਂ ਕੁਝ ਕਿਸਾਨ ਨੇ ਜਿਹੜੇ ਮੱਕੀ ਬੀਜਦੇ ਨੇ, ਤਾਂ ਉਹਨਾਂ ਦੀ ਫਸਲ ਦਾ ਨੁਕਸਾਨ ਹੋਇਆਗਾ। ਕਿਸਾਨ ਵੀ ਇਹ ਕਹਿ ਰਹੇ ਨੇ ਕਿ ਅਸੀਂ ਪ੍ਰਸ਼ਾਸਨ ਨੂੰ ਸੁਚੇਤ ਕਰਦੇ ਰਹੇ ਹਾਂ ਵੀ ਜਿਹੜੇ ਨਹਿਰ ਦੀ ਕੱਚੀ ਨਹਿਰ ਹੋ ਚੁੱਕੀ ਹੈ ਜਾਂ ਜਿਹੜੇ ਪਹੇ ਨੇ ਵੀ ਉਹ ਕਮਜ਼ੋਰ ਹੋ ਚੁੱਕੇ ਨੇ, ਕੰਪਲੀਟ ਕਰਦੇ ਰਹੇ ਨੇ, ਪਰ ਕਾਰਵਾਈ ਨਹੀਂ ਕੀਤੀ ਗਈ। ਅਕਸਰ ਦੇਖਦੇ ਹਾਂ ਕਿ ਪ੍ਰਸ਼ਾਸਨ ਜਦੋਂ ਕੋਈ ਹਾਦਸਾ ਵਾਪਰ ਜਾਂਦਾ ਗਾ, ਉਸ ਤੋਂ ਬਾਅਦ ਮੁਸਤੈਦੀ ਦਿਖਾਉਂਦਾ ਗਾ। ਜ਼ਰੂਰ ਜਿਹੜਾ ਕਿਸਾਨਾਂ ਦੇ ਨਾਲ ਮਿਲ ਕੇ ਹੁਣ ਕੋਸ਼ਿਸ਼ ਕੀਤੀ ਗਈ ਹੈ ਉਸ ਨੂੰ ਬੰਦ ਕਰਨ ਦੀ, ਤੇ ਉਹ ਕਾਮਯਾਬ ਰਹੀ ਹੈ। ਫਿਲਹਾਲ ਜਿਹੜਾ ਕਿਸਾਨਾਂ ਦਾ ਇਹੀ ਕਹਿਣਾ ਹੈਗਾ ਕਿ ਜਦੋਂ ਤੱਕ ਅਸੀਂ ਕੰਪਲੇਂਟ ਕਰਦੇ ਰਹਿੰਦੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਵੀ ਹਾਦਸਾ ਹੋਣ ਤੋਂ ਪਹਿਲਾਂ ਦੱਸਦੇ ਹਾਂ ਤਾਂ ਸਾਡੀ ਸੁਣਵਾਈ ਕਿਉਂ ਨਹੀਂ ਕੀਤੀ, ਜਦੋਂ ਸਾਡਾ ਨੁਕਸਾਨ ਹੋ ਜਾਂਦਾ ਗਾ ਪਾਣੀ ਨਾਲ, ਹੁਣ ਜਿਹੜੀ ਕਿ ਅੱਗੇ ਫਸਲ ਬੀਜਣ ਦੇ ਵਿੱਚ ਦਿੱਕਤ ਆਏਗੀ ਕਿਸਾਨਾਂ ਨੂੰ।
ਜੀ ਕਿਰਤਪਾਲ, ਕਿਹਾ ਜਾ ਰਿਹਾ ਕਿ ਅਜਿਹਾ ਜਿਹੜਾ ਹਾਦਸਾ ਪਹਿਲਾਂ ਵੀ ਪਿਛਲੇ ਸਾਲ ਵੀ ਵਾਪਰਿਆ, ਸੇਮ ਇਹੀ ਪਾੜ ਪਿਆ ਸੀਗਾ ਇਸੇ ਜਗ੍ਹਾ ਤੇ।
ਜੀ ਜ਼ਰੂਰ, ਕਿਸਾਨਾਂ ਦਾ ਇਹੀ ਕਹਿਣਾ ਵੀ ਇਸ ਨੂੰ ਪੱਕਾ ਕਿਉਂ ਨਹੀਂ ਕਰਾਇਆ ਜਾ ਰਿਹਾ, ਹਰ ਸਾਲ ਸਾਨੂੰ ਇਸ ਚੀਜ਼ ਦਾ ਖਮਿਆਜਾ ਭੁਗਤਣਾ ਪੈਂਦਾ, ਵੀ ਖਮਿਆਜਾ ਭੁਗਤਣਾ ਪੈਂਦਾ ਹੈਗਾ, ਸਾਡੀ ਫਸਲਾਂ ਦਾ ਨੁਕਸਾਨ ਹੁੰਦਾ ਹੈਗਾ, ਪਾਣੀ ਖੜ ਜਾਂਦਾ ਹੈਗਾ, ਜਦੋਂ ਪਾਣੀ ਸੁੱਕੇਗਾ ਉਸ ਤੋਂ ਬਾਅਦ ਫਸਲ ਬੀਜੀ ਜਾਏਗੀ, ਕਿਉਂਕਿ ਪਤਾ ਹੀ ਹੈ ਕਿ ਕੁਦਰਤ ਨਾਲ ਹੀ ਜ਼ਮੀਨ ਦਾ ਸੰਬੰਧ ਹੈ ਕਿ ਪਾਣੀ ਨਾਲ ਹੀ ਸੰਬੰਧ ਹੈ। ਜੇਕਰ ਪਾਣੀ ਜ਼ਿਆਦਾ ਖੜਾ ਹੋ ਜਾਂਦਾ ਗਾ ਤਾਂ ਨਾ ਤਾਂ ਜੀਰੀ ਬੀਜੀ ਜਾ ਸਕਦੀ ਹੈ, ਨਾ ਕੋਈ ਹੋਰ ਫਸਲ ਬੀਜੀ ਜਾ ਸਕਦੀ ਹੈ।
ਸਮਾਂ ਨਿਕਲਣ ਤੋਂ ਬਾਅਦ ਫਿਰ ਉਹ ਜਗ੍ਹਾ ਦਾ ਉਹ ਕਰਨਗੇ ਕੀ, ਤਾਂ ਕਿਸਾਨਾਂ ਦੀ ਜਿਹੜੀ ਇੰਨੀ ਫਸਲ ਦਾ, ਇੰਨੀ ਜਗ੍ਹਾ ਦਾ ਨੁਕਸਾਨ ਹੋਏਗਾ। ਜ਼ਰੂਰ ਫਸਲ ਕਣਕ ਦੀ ਵੱਢਣ ਤੋਂ ਬਾਅਦ ਮੱਕੀ ਜਿਹੜੀ ਕੁਛ ਬੀਜੀ ਹੋਈ ਸੀਗੀ, ਉਸ ਨੂੰ ਦੁਬਾਰਾ ਤੋਂ ਬੀਜਣਾ ਪਏਗਾ। ਜਦੋਂ ਪਾਣੀ ਜਿਹੜਾ ਹੈ ਉਹ ਪਾਣੀ ਜਦੋਂ ਸੁੱਕੇਗਾ ਤਾਂ ਉਸ ਤੋਂ ਬਾਅਦ ਹੀ ਬੀਜੀ ਜਾਏਗੀ। ਸਰਕਾਰ ਤੋਂ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ ਕਿਸਾਨਾਂ ਵੱਲੋਂ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਸਾਡਾ ਰੋਜੀ ਰੋਟੀ ਦਾ ਸਾਧਨ ਇਹੀ ਖੇਤੀ ਹੈ ਤੇ ਨੁਕਸਾਨ ਸਾਡੀ ਅਣਗਹਿਲੀ ਕਰਕੇ ਨਹੀਂ ਹੋਇਆ ਜਾਂ ਕੁਦਰਤੀ ਅਣਗਹਿਲੀ ਕਰਕੇ ਨਹੀਂ ਹੋਇਆ। ਇਹ ਜਿਹੜਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਨੂੰ ਅਸੀਂ ਸੁਚੇਤ ਕਰਦੇ ਰਹੇ ਹਾਂ, JESD ਨੂੰ ਦੱਸਦੇ ਰਹੇ ਹਾਂ ਟਾਈਮ ਟਾਈਮ ਤੇ, ਪਰ ਉਹਨਾਂ ਨੇ ਜਿਹੜੀ ਹੈ ਇਸ ਨੂੰ ਖਾਲ ਨੂੰ ਜਿਹੜਾ ਪੱਕਾ ਨਹੀਂ ਕੀਤਾ ਗਿਆ ਤੇ ਜਿਸ ਕਰਕੇ ਸਾਨੂੰ ਇਹ ਖਮਿਆਜਾ ਭੁਗਤਣਾ ਪਿਆ ਗਾ। ਜ਼ਰੂਰ ਪ੍ਰਸ਼ਾਸਨ ਦੀ ਕਮੀ ਕਰਕੇ ਜਿਹੜਾ ਹੈ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਇਹ ਖਮਿਆਜਾ ਭੁਗਤਣਾ ਪਿਆ ਗਾ, ਤਾਂ ਸਰਕਾਰ ਨੂੰ ਇਸ ਦਾ ਮੁਆਵਜ਼ਾ ਦੇਣਾ ਬਣਦਾ ਗਾ।
ਜੀ ਕੀਰਤੀਪਾਲ, ਤੁਸੀਂ ਕਿਹਾ ਕਿ ਪਾਣੀ ਸੁੱਕੇਗਾ ਤਾਂ ਫੇਰ ਫਸਲ ਜਿਹੜੀ ਦੁਬਾਰਾ ਉੱਗੇਗੀ, ਪਰ ਸਵਾਲ ਇਹੀ ਹੈ, ਸਮੱਸਿਆ ਇਹ ਹੈ ਕਿ ਝੋਨੇ ਦੀ ਪਨੀਰੀ ਫਿਰ ਔਖੀ ਹੋ ਜਾਵੇਗੀ ਲਾਣੀ।
ਜੀ, ਜਦੋਂ ਸਮਾਂ ਨਿਕਲ ਜਾਂਦਾ ਹੈ, ਕਿਉਂਕਿ ਇੱਕ ਟਾਈਮ ਹੈ, ਟਾਈਮ ਦੇ ਉੱਤੇ ਹੀ ਜਿਹੜੀ ਹੈ ਫਸਲ, ਕੋਈ ਵੀ ਫਸਲ ਹੈ ਉਹ ਬੀਜੀ ਜਾਂਦੀ ਹੈ। ਜੇ 10-15 ਦਿਨ ਲੇਟ ਹੋ ਜੇ ਜਾਂ ਮਹੀਨਾ ਲੇਟ ਹੋ ਜੇ, ਕਿਉਂਕਿ ਮੌਸਮ ਦੇ ਨਾਲ ਹੀ ਫਸਲ ਬੀਜੀ ਜਾਂਦੀ ਹੈ। ਕੋਈ ਵੀ ਫਸਲ ਹੈ, ਕਿਉਂਕਿ ਜੀਰੀ ਹੈ ਜਿਹੜੀ ਉਹ ਗਰਮੀਆਂ ਦੇ ਵਿੱਚ ਬੀਜੀ ਜਾਂਦੀ ਹੈ ਤੇ ਸਰਦੀਆਂ ਦੇ ਵਿੱਚ ਵੱਢੀ ਜਾਂਦੀ ਹੈ, ਤੇ ਉਸੇ ਤਰੀਕੇ ਜਿਹੜੀ ਕਣਕ ਹੈ ਉਹ ਸਰਦੀਆਂ ਦੇ ਵਿੱਚ ਬੀਜੀ ਜਾਂਦੀ ਹੈ ਤੇ ਗਰਮੀਆਂ ਦੇ ਵਿੱਚ ਵੱਢੀ ਜਾਂਦੀ ਹੈ। ਜੇਕਰ ਇਹ ਪਾਣੀ ਸੁੱਕਣ ਨੂੰ ਜ਼ਿਆਦਾ ਸਮਾਂ ਲੱਗਦਾ ਹੈਗਾ ਤਾਂ ਫਸਲ ਬੀਜਣ ਦੇ ਵਿੱਚ ਕਿਸਾਨਾਂ ਨੂੰ ਦਿੱਕਤ ਆਏਗੀ ਤੇ ਮੌਸਮ ਦੇ ਮੁਤਾਬਕ ਉਹ ਕਿਹੜੀ ਫਸਲ ਬੀਜਣਗੇ, ਇਹ ਵੀ ਵੱਡੀ ਸਮੱਸਿਆ ਹੈ। ਤਾਂ ਕਿਸਾਨਾਂ ਦਾ ਇਹੀ ਕਹਿਣਾ ਹੈਗਾ ਕਿ ਜਿਹੜੀ ਸਾਡੇ ਪਨੀਰੀ ਲੈਤੀ ਸੀ ਜਾਂ ਜਿਹੜੀ ਅਸੀਂ ਮੱਕੀ ਬੀਜੀ ਸੀਗੀ, ਬੀਜ ਲਿੱਤਾ ਸੀਗਾ, ਮਿਹਨਤ ਕੀਤਾ ਸੀਗਾ, ਟਰੈਕਟਰ ਰਾਹੀਂ ਅਸੀਂ ਡੀਜ਼ਲ ਫੂਕਿਆ, ਸਮਾਂ ਵਿਅਰਥ ਕੀਤਾ, ਪੈਸਾ ਖਰਾਬ ਕੀਤਾ, ਵੀ ਉਸਦਾ ਹਰਜਾਨਾ ਕੌਣ ਦੇਗਾ ਤੇ ਅਸੀਂ ਹੁਣ ਕਿਹੜੀ ਫਸਲ ਬੀਜਾਂਗੇ, ਕਿਉਂਕਿ ਜਿਹੜੀ ਅਣਗਹਿਲੀ ਹੋਈ ਹੈ ਵੀ ਉਹ ਸਾਡੇ ਵੱਲੋਂ ਤਾਂ ਹੋਈ ਨਹੀਂ ਹੈਗੀ, ਕਿਉਂਕਿ ਜਿਹੜੇ ਸੂਏ ਨੂੰ ਪੱਕਾ ਕਰਨਾ ਜਾਂ ਕੁਛ ਹੈ, ਹੁਣ ਬਰਸਾਤ ਦਾ ਮੌਸਮ ਆਉਣ ਵਾਲਾ ਗਾ, ਜਿੰਨੀ ਵੀ ਡਰੇਨ ਨੇ ਸ਼ਹਿਰ ਪੰਜਾਬ ਦੇ ਵਿੱਚ, ਜਿੰਨੀਆਂ ਵੀ ਡਰੇਨਾਂ ਨੇ, ਜੇਕਰ ਉਹਦੀ ਟਾਈਮ ਦੇ ਉੱਤੇ ਸਫਾਈ ਨਾ ਕੀਤੀ ਗਈ ਤਾਂ ਡਰੇਨ ਓਵਰਫਲੋ ਹੋਣਗੀਆਂ, ਜਿਹੜੀ ਉਹਦੇ ਵਿੱਚ ਜੜੀ ਬੂਟੀ ਉੱਗੀ ਹੁੰਦੀ ਹੈ ਉਹਦੇ ਕਾਰਨ ਕਿ ਉਹ ਡਰੇਨਾਂ ਵੀ ਟੁੱਟਣਗੀਆਂ। ਤਾਂ ਟਾਈਮ ਟੂ ਟਾਈਮ ਜੇਕਰ ਸਫਾਈ ਟਾਈਮ ਤੇ ਕਰ ਦਿੱਤੀ ਜਾਵੇ ਤਾਂ ਕਹਿਣ ਦਾ ਮਤਲਬ ਉਸ ਪਾਣੀ ਨੂੰ ਤਰੀਕੇ ਨਾਲ ਵਰਤਿਆ ਵੀ ਜਾ ਸਕਦਾ ਤੇ ਉਹ ਖਾਲ ਵੀ ਨਹੀਂ ਟੁੱਟਣਗੇ। ਤਾਂ ਜ਼ਰੂਰ ਸਮੇਂ-ਸਮੇਂ ਤੇ ਜੇਕਰ ਬਿਊਰੋਕ੍ਰੇਸੀ ਖਾਲਾਂ ਨੂੰ ਪੱਕਾ ਕਰਵਾਵੇ ਜਾਂ ਜਿਹੜੀ ਡਰੇਨ ਨੇ ਡਰੇਨਾਂ ਦੀ ਸਫਾਈ ਕਰਵਾਵੇ ਤਾਂ ਜ਼ਰੂਰੀ ਹੁੰਦਾ ਵਾ ਕਿ ਬਰਸਾਤ ਦੇ ਮੌਸਮ ਆਉਣ ਤੋਂ ਪਹਿਲਾਂ ਪਹਿਲਾਂ ਉਹ ਚੀਜ਼ ਦੀ ਸਫਾਈ ਹੋਣੀ ਚਾਹੀਦੀ ਹੈ। ਕਈ ਜਗ੍ਹਾਵਾਂ ਹੈਗੀਆਂ ਨੇ ਜਿੱਥੇ ਡਰੇਨ ਦੀ ਹਜੇ ਤੱਕ ਸਫਾਈ ਨਹੀਂ ਹੋਈ ਹੈਗੀ, ਤਾਂ ਸਵਾਲ ਖੜਾ ਹੁੰਦਾ ਹੈ ਕਿ ਟਾਈਮ ਜਦੋਂ ਹਰ ਸਾਲ ਇਹੀ ਚੀਜ਼ ਹੋਣੀ ਹੈ ਤਾਂ ਪ੍ਰਸ਼ਾਸਨ ਨੂੰ ਸੁਚੇਤ ਕਿਉਂ ਕਰਨਾ ਪੈਂਦਾ ਹੈਗਾ? ਤਾਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈਗਾ ਕਿ ਹੁਣ ਆਹ ਮੌਸਮ ਦੇ ਵਿੱਚ ਆਹ ਚੀਜ਼ ਹੋਣ ਵਾਲੀ ਹੈ, ਤਾਂ ਉਹਨਾਂ ਨੂੰ ਪਹਿਲਾਂ ਹੀ ਇਹ ਚੀਜ਼ ਦਾ ਖਿਆਲ ਰੱਖਣਾ ਚਾਹੀਦਾ ਹੈਗਾ। ਤਾਂ ਜ਼ਰੂਰ ਕਿਸਾਨ ਕਿਤੇ ਨਾ ਕਿਤੇ ਸਹੀ ਕਹਿ ਰਹੇ ਨੇ ਕਿ ਅਸੀਂ ਦੱਸਦੇ ਰਹੇ ਹਾਂ ਟਾਈਮ ਟੂ ਟਾਈਮ, ਅਸੀਂ ਉਹਨਾਂ ਨੂੰ ਕਾਲ ਕੀਤੀ ਹੈ, ਅਸੀਂ ਦੱਸਿਆ ਹੈਗਾ ਕਿ ਵੀ ਇੱਥੋਂ ਖਾਲ ਟੁੱਟਣ ਵਾਲੀ ਹੈ, ਕਿਉਂਕਿ ਕਿਸਾਨ ਨੇ ਤਾਂ ਰੋਜ਼ ਖੇਤਾਂ ਦੇ ਵਿੱਚ ਜਾਣਾ ਗਾ, ਰੋਜ਼ ਨਹਿਰ ਨੂੰ ਦੇਖਣਾ ਗਾ, ਪਾਣੀ ਨੂੰ ਵੀ ਦੇਖਣਾ ਗਾ, ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਹੈਗਾ ਕਿ ਇੱਥੋਂ ਟੁੱਟਣ ਵਾਲੀ ਹੈ, ਇੱਥੋਂ ਕੱਚੀ ਹੈ ਜਾਂ ਪੱਕੀ ਹੈ, ਇੱਥੋਂ ਕੀ ਚੀਜ਼ ਦੀ ਲੋੜ ਹੈ। ਤਾਂ ਕੌਣ ਆਪਣੀ ਫਸਲ ਨੂੰ ਬਰਬਾਦ ਕਰਨਾ ਚਾਹੁੰਦਾ ਗਾ? ਤਾਂ ਉਸ ਲਈ ਉਹ ਸੁਚੇਤ ਕਰਦੇ ਵੀ ਰਹੇ ਨੇ।
ਜੀ ਕੀਰਤੀਪਾਲ, ਵਧੇਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ ਕੀਰਤੀਪਾਲ।